ਦਾ ਪ੍ਰੋਜੈਕਟ ਆ ਉਹ, ਉਹਦੀ ਚਰਚਾ ਕਿਉਂ ਨਹੀਂ ਕਰਦੇ ਆਪਾਂ? ਠੀਕ ਹੈ, ਮੇਰੀ ਤਾਂ ਕਿਤੇ ਕੋਈ ਲਿਮਿਟ ਚੁੰਗੀ ਤੱਕ ਹੋਊਗੀ, ਤੁਹਾਡੀ ਤਾਂ ਬਹੁਤ ਦੂਰ ਤੱਕ ਦੀ ਹੈ।
ਕਿਤੇ ਉਹਨਾਂ ਨੂੰ
ਉਹ ਤੁਹਾਡਾ ਭਰਾ ਹੀ ਛੋਟਾ ਕਿਸੇ ਤਰ੍ਹਾਂ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਬਣਵਾ ਰਿਹਾ, ਉਹਦੀ ਵਧਾਈ ਵੀ ਦੇ ਦੇਣੀ ਸੀ। ਆਓ ਚੱਲੀਏ ਇਕੱਠੇ ਜਾ ਕੇ ਸਵੇਰੇ ਉੱਥੇ ਖਾਣਾ ਖਾਈਏ, ਉੱਥੇ ਲੱਡੂਆਂ ਨਾਲ ਮੂੰਹ ਮਿੱਠਾ ਕਰੀਏ। ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਰਾਣਾ ਜੀ ਨੂੰ ਮੈਂ ਰਿਕੁਐਸਟ ਕਰ ਰਿਹਾ, ਨਿਵੇਦਨ ਕਰ ਰਿਹਾ, ਆਓ ਚੱਲੀਏ, ਕਪੂਰਥਲੇ ਦਾ ਕੁਝ ਸਵਰਨ ਜਾ ਰਿਹਾ, ਕਪੂਰਥਲੇ ਨੂੰ ਕ੍ਰਿਟੀਕਲ ਕੇਅਰ ਯੂਨਿਟ ਮਿਲਣ ਜਾ ਰਿਹਾ, ਜਿਹਦੇ ਚ 50 ਬੈੱਡ ਦਾ 3 ਮੰਜ਼ਿਲਾ ਹਸਪੀਟਲ ਹੋਏਗਾ, ਉਹਦੇ 'ਚ ਟਰਾਮਾ ਸੈਂਟਰ ਹੋਏਗਾ, ਉਹਦੇ 'ਚ ਕਾਰਡਿਕ ਕ੍ਰਿਟੀਕਲ ਕੇਅਰ ਯੂਨਿਟ ਹੋਏਗਾ, ਉਹਦੇ 'ਚ ICU ਹੋਏਗਾ, ਉਹਦੇ 'ਚ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਹੋਣਗੀਆਂ। ਸੁਣਨ 'ਚ ਮੈਨੂੰ ਇਹ ਵੀ ਆਇਆ ਕਿ 100 ਕਰੋੜ ਤੋਂ ਉਹ ਸ਼ਾਇਦ ਉਹਦੀ ਲਿਮਟ ਵਧਾ ਕੇ 150 ਕਰੋੜ ਤੱਕ ਜਾ ਰਹੀ ਆ। ਔਰ ਹੋਰ ਗੱਲ ਦੱਸ ਦਵਾਂ ਰਾਣਾ ਜੀ ਤੁਹਾਨੂੰ ਮੈਂ ਕਿ PWD Punjab ਮੇਰੇ ਸੋਰਸਸ ਜੋ ਕਹਿੰਦੇ ਆ, ਮੈਡੀਕਲ ਕਾਲਜ ਬਣਾਉਣ ਲਈ ਹੱਥ ਖੜਾ ਕਰ ਗਈ ਹੈ। ਔਰ ਰਲ ਮਿਲ ਕੇ ਬਣਵਾਈਏ ਕਿਸੇ ਤਰ੍ਹਾਂ ਲੱਭ ਕੇ। ਇਹ ਪੰਜਾਬ ਸਰਕਾਰ ਜਿਹੜਾ ਭਗਵੰਤ ਮਾਨ ਦੀ ਹੈ ਨਾ, ਇਹਨੇ ਕੁਛ ਨਹੀਂ ਉਹ ਕਰਨਾ। ਇਹ ਆਪ ਹਸਪਤਾਲ 'ਚ ਪਿਆ, ਇਹਨਾਂ ਵਿਚਾਰਿਆਂ ਨੇ ਹਸਪਤਾਲ ਕਿੱਥੋਂ ਬਣਾ ਦੇਣਾ ਰਾਣਾ ਜੀ? ਆਓ, ਤੁਸੀਂ ਵੱਡੇ ਭਰਾ ਹੋ, 23 ਸਾਲ ਤੋਂ MLA ਹੋ ਕਪੂਰਥਲੇ ਦੇ। 27 ਚ ਦੇਖਾਂਗੇ ਆਪਾਂ ਕੀ ਕਰਨਾ ਤੇ ਕੀ ਨਹੀਂ ਕਰਨਾ। ਫੜੋ ਆਪਣੇ ਸ਼ਹਿਰ ਦੀਆਂ ਬਾਕੀ ਪਾਰਟੀਆਂ ਦੇ ਵੀ ਹੱਥ ਤੇ ਰਲ ਮਿਲ ਕੇ ਮੈਡੀਕਲ ਕਾਲਜ ਨੂੰ ਬਣਵਾਈਏ। ਬਣਾਉਣਾ ਮੋਦੀ ਸਾਹਿਬ ਨੇ ਹੈ ਇਹ। ਪੈਸਾ ਉੱਥੋਂ ਹੀ 60% ਆਉਣਾ। 325 ਕਰੋੜ ਤੋਂ ਸ਼ੁਰੂ ਹੋਇਆ ਸੀ ਤੁਹਾਡੇ ਟਾਈਮ ਤੇ, ਉਹ 480 ਕਰੋੜ ਨੂੰ ਟੱਚ ਕਰਨ ਵਾਲਾ ਹੋ ਗਿਆ। ਕਿਉਂ ਬੋਝ ਹੋਰ ਪਾਉਂਦੇ ਪਏ ਹੋ? ਪੋਲੀਟੀਕਲ ਮਸਲਾ ਨਾ ਬਣਾਈਏ ਇਹਨੂੰ, ਇਹ ਕਪੂਰਥਲੇ ਦਾ ਇਸ਼ੂ ਆ। ਮੈਂ ਬਹੁਤ ਧੰਨਵਾਦ ਫੇਰ ਰਾਣਾ ਜੀ ਤੁਹਾਡਾ ਕਰਦਾ, ਨਿਮਰਤਾ ਸਹਿਤ ਤੁਹਾਨੂੰ ਨਮਸਕਾਰ ਕਰਕੇ ਕਿ ਤੁਸੀਂ ਮੈਨੂੰ ਯਾਦ ਕੀਤਾ ਕੱਲ ਆਪਣੀ ਪ੍ਰੈਸ ਕਾਨਫਰੰਸ। ਬਹੁਤ ਬਹੁਤ ਧੰਨਵਾਦ।